ਪਿੰਡ ਆਲਾ ਸਕੂਲ ਫ਼ਿਲਮ ਦੀ ਟੀਮ ਪਹੁੰਚੀ ਅੰਮ੍ਰਿਤਸਰ। ਅਜੋਕੇ ਸਮੇਂ ਦੀ ਭੱਜ ਦੌੜ ਵਿੱਚ ਅਸੀਂ ਆਪਣੇ ਅਸਲ ਵਿਸ਼ੇ, ਆਪਣੇ ਆਪ ਤੋਂ ਦੂਰ ਹੁੰਦੇ ਜਾ ਰਹੇ ਹਾਂ। ਵਿਦੇਸ਼ ਵਿੱਚ ਪੜ੍ਹਨ, ਆਪਣੇ ਸੁਪਨੇ ਪੂਰੇ ਕਰਨੇ ਅੱਜ ਕੱਲ੍ਹ ਦਾ ਸ਼ੌਂਕ ਨਹੀਂ, ਬਲਕਿ ਸਟੇਟਸ ਬਣ ਗਿਆ ਹੈ। ਪਰ ਅਸੀਂ ਆਪਣੇ ਪਿੰਡਾਂ ਦੀਆਂ ਦਹਿਲੀਜ਼ਾਂ ਨੂੰ ਭੁੱਲਦੇ ਜਾ ਰਹੇ ਹਾਂ। ਕੁਝ ਅਜਿਹੇ ਹੀ ਵਿਸ਼ੇ ਤੇ ਬਣੀ ਸਾਡੀ ਇਹ ਫ਼ਿਲਮ ਪਿੰਡ ਆਲਾ ਸਕੂਲ। ਅੱਜ ਕਨਵੈਂਟ ਸਕੂਲ ਦਾ ਜ਼ਮਾਨਾ ਹੈ। ਸਰਕਾਰੀ ਪ੍ਰਾਇਮਰੀ ਸਕੂਲ ਪਿੰਡਾਂ ਵਿੱਚੋਂ ਬੰਦ ਹੋ ਰਹੇ ਹਨ। ਸਕੂਲ ਬੰਦ ਹੋਣ ਦਾ ਕਾਰਨ ਸਕੂਲਾਂ ਵਿੱਚ ਬੱਚੇ ਹੀ ਨਹੀਂ ਹਨ। ਮਾਪਿਆਂ ਨੂੰ ਲੱਗਦਾ ਹੈ ਕਿ ਪ੍ਰਾਇਮਰੀ ਸਕੂਲਾਂ ਵਿੱਚ ਪੜ੍ਹਾਈ ਉਸ ਲੈਵਲ ਦੀ ਨਹੀਂ ਹੈ, ਜੋ ਕਿ ਅਸੀਂ ਆਪਣੇ ਬੱਚਿਆਂ ਨੂੰ ਦੇਣਾ ਚਾਹੁੰਦੇ ਹਾਂ। ਸਕੂਲ ਕਿੰਨਾ ਵੀ ਵਧੀਆ ਬਣਾਇਆ ਹੋਵੇ, ਫੁੱਲ ਏਅਰ ਕੰਡੀਸ਼ਨਰ ਹੋਵੇ, ਜੇਕਰ ਟੀਚਰ ਹੀ ਬੱਚਿਆਂ ਵੱਲ ਧਿਆਨ ਨਾ ਦੇਣ, ਕਿਉਂਕਿ ਪੜ੍ਹਾਉਣਾ ਬਿਲਡਿੰਗ ਨੇ ਨਹੀਂ, ਮਾਸਟਰ ਨੇ ਹੈ। ਸੋ ਇੱਕ ਚੰਗਾ ਮਾਸਟਰ ਕਿਤੇ ਵੀ ਇਮਾਨਦਾਰੀ ਨਾਲ ਡਿਊਟੀ ਕਰਨ, ਬੱਚਿਆਂ ਨੂੰ ਚੰਗਾ ਭਵਿੱਖ ਦੇ ਸਕਦਾ ਹੈ। ਸਰਕਾਰੀ ਸਕੂਲਾਂ ਨੂੰ ਸਾਡੀਆਂ ਸਰਕਾਰਾਂ ਅਪਗ੍ਰੇਡ ਤਾਂ ਕਰਦੀਆਂ ਹਨ, ਕੁਝ ਸਾਨੂੰ ਟੀਚਰ ਵੀ ਮਿਲਦੇ ਹਨ, ਪਰ ਉਹਨਾਂ ਸਕੂਲਾਂ ਨੂੰ ਰੈਗੂਲਰ ਕਰਨਾ ਜਾਂ ਵਧੀਆ ਸਿੱਖਿਆ ਦੇਣਾ ਇੱਕ ਚੰਗੇ ਟੀਚਰ ਦਾ ਫਰਜ਼ ਹੈ। ਜੋ ਕੋਈ ਵੀ ਟੀਚਰ ਇਸ ਆਪਣੇ ਫਰਜ਼ ਨੂੰ ਇਮਾਨਦਾਰੀ ਨਾਲ ਨਿਭਾਉਣ ਦਾ ਫੈਸਲਾ ਕਰਦਾ ਹੈ, ਉਸ ਨੂੰ ਪਿੰਡ ਦਾ ਸਾਥ ਨਹੀਂ ਮਿਲਦਾ, ਜਾਂ ਕਹਿ ਲਓ ਕਿ ਕੁਝ ਕੜਮ ਚੌਧਰੀ ਆਪਣੇ ਰੋਅਬ ਰੱਖਣ ਲਈ ਕਿਸੇ ਦੀਆਂ ਰਸਤੇ ਵਿੱਚ ਮੁਸ਼ਕਿਲਾਂ ਪੈਦਾ ਕਰਦੇ ਰਹਿਣਗੇ। ਸਾਡੀ ਫ਼ਿਲਮ ਦਾ ਸਾਰ ਅੰਸ਼, ਜਿੱਥੇ ਅੱਜ ਕਾਮੇਡੀ ਜਾਂ ਐਕਸ਼ਨ ਮੂਵੀ ਦਾ ਦੌਰ ਹੈ, ਪਰ ਸਾਡੀ ਇਸ ਫ਼ਿਲਮ ਵਿੱਚ ਆਪ ਸਭ ਨੂੰ ਕੁਝ ਵੱਖਰਾ ਵੇਖਣ ਨੂੰ ਮਿਲੇਗਾ। ਇਹ ਫ਼ਿਲਮ 3 ਮਈ ਨੂੰ ਸਿਨੇਮਾ ਘਰਾਂ ਲੱਗ ਰਹੀ ਹੈ, ਤੁਸੀਂ ਦੇਖਣ ਲਈ ਜ਼ਰੂਰ ਜਾਓ। ਅੰਮ੍ਰਿਤਸਰ ਤੋਂ ਗੋਬਿੰਦ ਸੁਖੀਦਾ ਦੀ ਵਿਸ਼ੇਸ਼ ਰਿਪੋਰਟ।
ਪਿੰਡ ਵਾਲਾ ਸਕੂਲ ਇੱਕ ਇਹੋ ਜਿਹਾ ਵਿਸ਼ਾ ਹੈ ਜੀ ਜਿਹਦੀ ਬਹੁਤ ਜ਼ਰੂਰਤ ਸੀਗੀ। ਮੈਨੂੰ ਲੱਗਦਾ ਵੀ ਇੱਦਾਂ ਦੀਆਂ ਫਿਲਮਾਂ ਬਣਨੀਆਂ ਚਾਹੀਦੀਆਂ, ਜਿਹੜੀਆਂ ਸਾਡੀਆਂ ਮੁੱਢਲੀਆਂ ਜ਼ਰੂਰਤਾਂ ਨੇ, ਮੁੱਢਲੀਆਂ, ਜਿਵੇਂ ਐਜੂਕੇਸ਼ਨ ਇੱਕ ਬੈਕਬੋਨ ਹੈ ਇੱਕ ਪੂਰੀ ਦੀ ਪੂਰੀ ਜਨਰੇਸ਼ਨ ਦੀ, ਸੋ ਉਹ ਕਮਜ਼ੋਰ ਨਹੀਂ ਹੋਣੀ ਚਾਹੀਦੀ। ਪਿਛਲੇ ਕੁਝ ਸਮੇਂ ਤੋਂ ਜਿਹੜੇ ਆਪਣੇ ਪ੍ਰਾਇਮਰੀ ਸਕੂਲ ਨੇ ਜਾਂ ਗਵਰਨਮੈਂਟ ਸਕੂਲ ਨੇ, ਇਹ ਬੰਦ ਹੁੰਦੇ ਜਾ ਰਹੇ ਕਿਉਂਕਿ
ਜੀ। ਹਰ ਮੂਵੀ ਦੇ ਵਿੱਚ ਕੁਝ ਗੱਲਾਂ ਸਹੀ ਵੀ ਹੁੰਦੀਆਂ, ਕੁਝ ਗਲਤ ਵੀ ਹੋ ਸਕਦੀਆਂ ਨੇ, ਕੁਝ ਦੀ ਤੁਹਾਨੂੰ ਨੌਲੇਜ ਨਹੀਂ ਵੀ ਹੋ ਸਕਦੀ। ਜੀ। ਪਹਿਲੀ ਗੱਲ ਮੈਂ ਕਰਾਂਗੀ, ਫਿਲਮ ਦੇ ਵਿੱਚ ਇੱਕ ਸਰਪੰਚ ਦੀ ਗੱਲ ਕੀਤੀ ਗਈ ਹੈ। ਜੀ। ਕਿ ਇੱਕ ਸਰਪੰਚ ਜਿਹੜਾ ਹੈ, ਉਹਦੀ ਇੱਕ ਰਾਜਨੀਤੀ, ਗੰਦੀ ਰਾਜਨੀਤੀ ਕਰਕੇ ਇੱਕ ਇਮਾਨਦਾਰ ਜਿਹੜਾ ਟੀਚਰ ਹੈ, ਉਹਦੇ ਕਰ ਉਹਨੂੰ ਭੁਗਤਣਾ ਪਿਆ। ਜੀ। ਸਕੂਲ ਬੰਦ ਹੋ ਗਿਆ। ਜੀ। ਪਿਛਲੇ ਸਮੇਂ 'ਚ ਦੇਖੋ ਝਾਤ ਮਾਰ ਕੇ, ਸਕੂਲ ਬੰਦ ਹੋਏ ਵੀ ਸੀ। ਜੀ, ਜੀ। ਇਹ ਚੀਜ਼ ਆਈ ਸੀ। ਜੀ। ਰੀਜ਼ਨ ਬੀਇੰਗ, ਅੱਜ ਵੀ ਮੈਂ ਗੱਲ ਕਵਾਂਗੀ ਕਿ ਅੱਜ ਵੀ ਪਿੰਡਾਂ ਦੇ ਵਿੱਚ ਬਹੁਤ ਚੰਗੇ ਸਰਪੰਚ ਦੇ ਨਾਲ ਨਾਲ ਬਹੁਤ ਮਾੜੇ ਸਰਪੰਚ ਵੀ ਹੈਗੇ ਨੇ, ਜਿਹੜੀ ਆਪਣੀ ਰਾਜਨੀਤੀ, ਗੰਦੀ ਰਾਜਨੀਤੀ ਖੇਡ ਕੇ ਸਕੂਲਾਂ ਦੇ ਵਿੱਚ, ਟੀਚਰਾਂ ਦੇ ਵਿੱਚ ਵੀ ਲੜਾਈਆਂ ਲਵਾਉਂਦੇ ਨੇ। ਜੀ। ਪੇਰੈਂਟਸ ਤੇ ਕੁਝ ਨਾ ਕੁਝ ਮੁੱਦੇ ਕਰਕੇ ਸਕੂਲ ਨੂੰ ਬੰਦ ਕਰਾਉਣ ਦੀ ਕੋਸ਼ਿਸ਼ ਕਰਦੇ ਨੇ, ਕਿਉਂਕਿ ਉਹਨਾਂ ਦੇ ਆਪਣੇ ਬੱਚੇ ਪ੍ਰਾਈਵੇਟ ਸਕੂਲਾਂ 'ਚ ਪੜ੍ਹ ਰਹੇ ਹੁੰਦੇ ਨੇ। ਬਿਲਕੁਲ ਮੈਂ ਸਹਿਮਤ ਹਾਂ, ਇਹ ਅੱਜ ਵੀ ਸਕੂਲਾਂ 'ਚ ਪ੍ਰੋਬਲਮਸ ਹੈਗੀਆਂ ਨੇ, ਝੂਠੀਆਂ ਸੱਚੀਆਂ ਸ਼ਿਕਾਇਤਾਂ ਵੀ ਲੱਗਦੀਆਂ ਨੇ ਔਰ ਸਰਪੰਚ ਆਉਂਦੇ ਨੇ ਇਹਨਾਂ ਕੰਮਾਂ ਦੇ ਵਿੱਚ।
ਜੀ, ਬਿਲਕੁਲ।
ਚੰਗੇ ਵੀ ਹੈਗੇ।
ਜੀ, ਇੱਕ ਹੋਰ ਕੁਐਸਚਨ, ਜਿੱਦਾਂ ਕਿ ਫਿਲਮ 'ਚ ਕਿਹਾ ਗਿਆ ਕਿ ਇੰਗਲਿਸ਼ 'ਚ ਹੈਲੋ ਕਰਕੇ ਵਿਖਾਓ, ਤੇ ਉਹ ਜਿਹੜਾ ਹੈ ਕਿ ਵਾਕਈ ਉਹ ਮਿਆਰ ਇੰਗਲਿਸ਼ ਦਾ ਸਿਰਫ ਹੈਲੋ ਤੱਕ ਹੀ ਰਹਿ ਜਾਂਦਾ ਪ੍ਰਾਈਵੇਟ ਸਕੂਲਾਂ ਵਾਲਾ ਵੀ, ਮਗਰ ਅਸੀਂ ਜਿਹੜੇ ਅੱਜ ਦੇ ਸਮਾਜ ਦੇ ਵਿੱਚ ਵਿਚਰਨੇ ਆ ਲੋਕ, ਅਸੀਂ ਕਿਤੇ ਨਾ ਕਿਤੇ ਸਿਰਫ ਸੋਚਨੇ ਪ੍ਰਾਈਵੇਟ ਸਕੂਲ 'ਚ ਬੱਚਾ ਪੜ੍ਹਦਾ, ਅੰਗਰੇਜ਼ੀ
ਅਸੀਂ ਥੋੜ੍ਹਾ ਜਿਹਾ ਉਸ ਚੱਕਰਵਿਊ 'ਚ ਫਸ ਗਏ ਹਾਂ ਕਿ ਇੱਕ ਕਲਾਸ ਸਾਨੂੰ ਚਾਹੀਦੀ ਹੈ। ਜਿਵੇਂ ਰੌਣੀ ਸਾਹਿਬ ਹਮੇਸ਼ਾ ਗੱਲ ਕਰਦੇ ਆ ਵੀ ਜਦੋਂ ਸਕੂਲ, ਜਿਹੜੇ ਪ੍ਰਾਈਵੇਟ ਸਕੂਲ ਨੇ, ਜਦੋਂ ਉਹ ਆਪਣੀ ਐਡਵਰਟਾਈਜ਼ਮੈਂਟ ਕਰਦੇ ਨੇ, ਉਹ ਹਮੇਸ਼ਾ ਕਹਿਣਗੇ ਸਾਡੇ ਕੋਲ ਏਸੀ ਬੱਸਾਂ ਨੇ, ਸਾਡੇ ਕੋਲ ਸਕੂਲ ਦੇ ਵਿੱਚ ਖੁੱਲ੍ਹੀ ਗਰਾਊਂਡ ਹੈ, ਸਾਡੇ ਕੋਲ ਬੱਚਿਆਂ ਲਈ ਖੇਡਣ ਲਈ ਬਹੁਤ ਸਾਰੀਆਂ ਸਹੂਲਤਾਂ ਨੇ, ਕਮਰੇ ਸਾਰੇ ਏਸੀ ਨੇ। ਅਸੀਂ ਪਰ ਉਹ ਕਦੀ ਸਟੱਡੀ ਦੀ ਗੱਲ ਨਹੀਂ ਕਰਦੇ ਬਈ ਉੱਥੇ ਜਿਹੜੀ ਐਜੂਕੇਸ਼ਨ ਆ ਉਹਦਾ ਸਤਰ ਕੀ ਹੈ। ਸੋ ਇਸ ਫਿਲਮ 'ਚ ਤੁਸੀਂ ਡਾਇਲਾਗ ਸੁਣਿਆ ਹੋਣਾ ਵੀ ਸਕੂਲਾਂ 'ਚ ਬਿਲਡਿੰਗਾਂ ਨੇ ਨਹੀਂ ਪੜ੍ਹਾਉਣਾ ਹੁੰਦਾ, ਸਕੂਲਾਂ 'ਚ ਪੜ੍ਹਾਉਂਦੇ ਨੇ ਮਾਸਟਰ। ਸੋ ਸਾਡੇ ਜਿਹੜੇ ਪੜ੍ਹੇ ਲਿਖੇ ਮਾਸਟਰ ਨੇ, ਉਹ ਫਿਰ ਜਿਹੜੀ ਉਹਨਾਂ ਦੀ ਡਿਊਟੀ ਹੈ, ਇਸ ਫਿਲਮ 'ਚ ਵੀ ਦਿਖਾਇਆ ਸੀ ਵੀ ਉਹ ਕੱਲਾ ਐ ਨਹੀਂ ਵੀ ਉਹ ਕੱਲਾ ਪੜ੍ਹਾ ਹੀ ਰਹੇ ਨੇ, ਉਹ ਸਰਕਾਰ ਉਹਨਾਂ ਨੂੰ ਹੋਰ ਵੀ ਬਹੁਤ ਸਾਰੀਆਂ ਚੀਜ਼ਾਂ 'ਚ ਉਲਝਾ ਕੇ ਰੱਖਦੀ ਹੈ ਤੇ ਉਹਨਾਂ ਦਾ ਧਿਆਨ ਡਾਇਵਰਟ ਹੁੰਦਾ, ਕਿਉਂਕਿ ਬੱਚੇ ਦਾ ਜਿਹੜਾ ਭਵਿੱਖ ਹੈ ਉਹ ਮਾਸਟਰ ਨੇ ਸਵਾਰਨਾ ਹੁੰਦਾ। ਸੋ ਇਹ ਉਸ ਵਿਸ਼ੇ ਤੇ ਫਿਲਮ ਅਸੀਂ ਬਣਾਈ ਹੈ ਕਿ ਵੀ ਸਕੂਲ ਬੰਦ ਕਿਉਂ ਹੋ ਰਹੇ ਨੇ। ਇਹ ਸਕੂਲ ਬੰਦ ਨਹੀਂ ਹੋਣੇ ਚਾਹੀਦੇ, ਬਲਕਿ ਹੋਰ ਖੁੱਲ੍ਹਣੇ ਚਾਹੀਦੇ ਨੇ ਤੇ ਇਹਨਾਂ ਤੇ ਕੰਮ ਹੋਣਾ ਚਾਹੀਦਾ ਹੈ। ਹੋਰ ਬੈਟਰ ਸਹੂਲਤਾਂ ਜੋ ਅੱਜ ਦੇ ਸਮੇਂ ਦੀ ਲੋੜ ਹੈ, ਜਿਵੇਂ ਪ੍ਰੋਜੈਕਟਰਸ ਹੋ ਗਏ, ਕੰਪਿਊਟਰ ਹੋ ਗਏ, ਇੰਟਰਨੈਟ ਦੇ ਨਾਲ ਜੋੜਨਾ ਚਾਹੀਦਾ ਬੱਚਿਆਂ ਨੂੰ। ਬਹੁਤ ਕੰਮ ਹੋਇਆ ਸਕੂਲਾਂ ਤੇ, ਪਰ ਹੋਰ ਹੋਣਾ ਚਾਹੀਦਾ।
ਪਰ ਕਿਤੇ ਨਾ ਕਿਤੇ ਲੱਗਦਾ ਨਹੀਂ ਭਗਵੰਤ ਮਾਨ ਸਾਹਿਬ ਜਿਹੜੇ ਨੇ ਇਹ ਕੰਮ ਕਰ ਰਹੇ ਨੇ, ਜਿਹੜੇ ਸਕੂਲ ਬਣ ਰਹੇ ਨੇ ਨਵੇਂ, ਉਹ ਨਵੇਂ ਵਧੀਆ ਟੈਕਨੀਕ ਦੇ ਨਾਲ ਸਾਰੇ ਚੱਲਦੇ ਪਏ ਨੇ, ਇਨਫਰਾਸਟ੍ਰਕਚਰ ਵਧੀਆ ਵਾ, ਕੰਪਿਊਟਰ ਵੀ ਉੱਥੇ ਸਾਰਾ ਕੁਝ ਆ। ਪਰ ਤੁਹਾਡੇ ਨਾਲ ਮੈਡਮ ਬੈਠੇ ਨੇ, ਐਜੂਕੇਸ਼ਨ ਡਿਪਾਰਟਮੈਂਟ ਤੋਂ ਨੇ, ਇਹਨਾਂ ਨੂੰ ਪਤਾ ਹੀ ਹੈ, ਦੱਸ ਹੀ ਸਕਦੇ ਹੋ ਤੁਸੀਂ ਵੀ ਭਗਵੰਤ ਸਾਹਿਬ ਵਧੀਆ ਕੰਮ ਕਰ ਰਹੇ ਨੇ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਕੰਮ ਵਧੀਆ ਹੋ ਰਿਹਾ। ਸਾਡਾ ਕੰਮ ਕਿਸੇ ਸਰਕਾਰ ਨੂੰ ਬਲੇਮ ਕਰਨਾ ਨਹੀਂ ਹੈ। ਸਾਡੀ ਫਿਲਮ ਦਾ ਕੰਮ, ਸਾਡਾ ਕੰਮ ਉਸ ਮਾਨਸਿਕਤਾ ਨੂੰ ਲੈ ਕੇ ਹੈ, ਜਿਹੜੀ ਮਾਨਸਿਕਤਾ
ਕੌਣ ਕੰਮ ਕਰੇਗਾ? ਕੋਈ ਤੀਸਰਾ ਬੰਦਾ ਨਹੀਂ ਆਏਗਾ। ਈਵਨ ਸਿੰਗਾਪੁਰ ਵਗੈਰਾ 'ਚ ਵੀ ਇਹ ਚੀਜ਼ਾਂ ਹੁੰਦੀਆਂ ਨੇ।
ਤੇ ਮੈਮ, ਇੱਕ ਦੇਖਣ ਨੂੰ ਮਿਲਦਾ ਵਾ, ਸਰਕਾਰੀ ਟੀਚਰਾਂ ਦੇ ਬੱਚੇ ਖੁਦ ਪ੍ਰਾਈਵੇਟ ਸਕੂਲਾਂ 'ਚ ਪੜ੍ਹਦੇ, ਉਹਦਾ ਕੀ ਮਤਲਬ
ਸਾਰੇ ਪਿੰਡਾਂ 'ਚ।
ਵੈਸੇ ਹੁਣ ਫਰਕ ਪੈ ਗਿਆ ਜੀ, ਹੁਣ ਠੀਕ ਹੈ।
ਐਜ਼ ਅ ਟੀਚਰ ਮੈਂ ਜਵਾਬ ਦੇਣਾ।
ਜੀ, ਜੀ। ਮੈਂ ਹਰ ਪਿੰਡਾਂ 'ਚ ਦੇਖਿਆ।
ਇਹ ਜਿਹੜੀ ਗੱਲ ਹੈ ਨਾ, ਇਹ ਲੋਕਾਂ ਦੇ ਵਿੱਚ ਆਮ ਗੱਲ ਆ ਕਿ ਇੱਕ ਸਰਕਾਰੀ ਅਧਿਆਪਕ ਦਾ ਬੱਚਾ ਕਿਉਂ ਪੜ੍ਹਦਾ। ਮੈਂ ਮਾਸਟਰ ਕੇਡਰ ਯੂਨੀਅਨ ਪੰਜਾਬ ਦਾ ਪ੍ਰੈਜ਼ੀਡੈਂਟ ਗੁਰਪ੍ਰੀਤ ਸਿੰਘ ਰਿਆੜ, ਮੈਂ ਬਹੁਤ ਮੰਤਰੀਆਂ ਦੇ ਨਾਲ ਮੈਨੂੰ ਬਹਿਣ ਦਾ, ਮੀਟਿੰਗਾਂ ਕਰਨ ਦਾ ਮੌਕਾ ਮਿਲਦਾ ਰਿਹਾ। ਤੇ ਅਸੀਂ ਸਕੂਲਾਂ ਦੇ ਵਿੱਚ ਜਿਹੜਾ ਹਰ ਇੱਕ ਹੀ ਇਹ ਚਾਹੁੰਦਾ ਵਾ ਕਿ ਪੜ੍ਹਾਈ ਦੇ ਵਿੱਚ ਸੁਧਾਰ ਹੋਵੇ, ਸਿੱਖਿਆ ਦੇ ਵਿੱਚ ਸੁਧਾਰ ਹੋਵੇ। ਸਰਕਾਰ ਕੋਈ ਵੀ ਆਵੇ, ਜਿਹੜਾ ਵੀ ਮੰਤਰੀ ਹੁੰਦਾ ਵਾ, ਉਹ ਚਾਹੁੰਦਾ ਵਾ ਕਿ ਸਕੂਲਾਂ ਦੇ ਜਿਹੜਾ ਵਾ ਉਹ ਕਾਇਆਕਲਪ ਕੀਤੀ ਜਾ ਸਕੇ। ਉਹਦੇ ਵਿੱਚ ਅਸੀਂ ਸਲਾਹਾਂ ਵੀ ਦਿੰਦੇ ਰਹੇ। ਇਹ ਜਿਹੜਾ ਤੁਸੀਂ ਪੁਆਇੰਟ ਉਠਾਇਆ, ਮੇਰੀ ਇੱਕ ਵਾਰ ਸਾਡੇ ਮੰਤਰੀ ਹੁੰਦੇ ਸੀ, ਸਿੱਖਿਆ ਮੰਤਰੀ ਸਰਦਾਰ ਸਿਕੰਦਰ ਸਿੰਘ ਮਲੂਕਾ।
ਜੀ, ਜੀ।
ਉਹ ਮੀਟਿੰਗ ਦੇ ਵਿੱਚ ਚੱਲਦੇ ਮੇਰੇ ਤੇ ਪ੍ਰੈਸ਼ਰ ਪਾਉਣ ਲਈ ਮੈਨੂੰ ਕਹਿੰਦੇ, "ਇਹ ਤੁਹਾਡੇ ਬੱਚੇ ਕਿੱਥੇ ਪੜ੍ਹਦੇ ਆ?" ਮੈਂ ਕਿਹਾ, "ਜੀ, ਮੇਰੇ ਬੱਚੇ ਪੜ੍ਹਦੇ ਪ੍ਰਾਈਵੇਟ ਸਕੂਲ ਦੇ ਵਿੱਚ।" ਮੈਂ ਕਿਹਾ, "ਵੇਖੋ, ਤੁਸੀਂ ਅੱਜ ਪ੍ਰਾਈਵੇਟ ਸਕੂਲ ਖੋਲ੍ਹਿਆ ਵਾ, ਸਰਕਾਰੀ ਸਕੂਲ ਆ, ਤੁਸੀਂ ਅੱਜ ਦੋ ਚਾਰ ਟੀਚਰਾਂ ਦੀ ਬਦਲੀ ਕਰ ਦਿੰਦੇ ਜੇ ਕਿਸੇ ਦੇ ਕਹੇ ਤੇ, ਉਹਨਾਂ ਨੂੰ ਚੁੱਕ ਕੇ ਸਕੂਲੋਂ ਬਾਹਰ ਕੱਢ ਦਿੰਦੇ ਜੇ।" ਮੈਂ ਕਿਹਾ, "ਉੱਥੇ 6 ਮਹੀਨੇ, ਸਾਲ ਟੀਚਰ ਹੀ ਨਹੀਂ ਆਉਂਦਾ।
ਤੇ ਮੈਂ ਕਿਹਾ, ਮੈਂ ਆਪਣਾ ਬੱਚਾ ਉੱਥੇ ਕਿਉਂ ਪੜ੍ਹਾਊਂ? ਮੈਂ ਤੇ ਉੱਥੇ ਪੜ੍ਹਾਊਂ ਜਿੱਥੇ ਸਾਰੇ ਟੀਚਰ ਪੂਰੇ ਨੇ। ਮੈਂ ਕਿਹਾ, ਅੱਜ ਤੁਸੀਂ ਸਕੂਲ ਖੋਲ੍ਹ ਦਿੰਦੇ ਜੇ ਇੱਕ ਪਿੰਡਾਂ ਦੇ ਵਿੱਚ ਜਾ ਕੇ, ਕਿਸੇ ਸਰਪੰਚ ਦੇ ਕਹੇ ਤੇ ਉਹਨੂੰ ਅਪਗ੍ਰੇਡ ਕਰਤਾ, ਨਾਲ ਦੇ ਚੰਗੇ ਭਲੇ ਚੱਲਦੇ ਸਕੂਲ ਚੋਂ ਦੋ ਟੀਚਰ ਚੁੱਕ ਕੇ ਤੁਸੀਂ ਉੱਥੇ ਭੇਜ ਦਿੰਦੇ ਜੇ। ਤੇ ਮੈਂ ਕਿਹਾ, ਉਹ ਸਕੂਲ ਦਾ ਵੀ ਬੇੜਾ ਗਰਕ ਹੋ ਗਿਆ, ਉਹਦਾ ਵੀ ਹੋ ਗਿਆ। ਪ੍ਰਾਈਵੇਟ ਸਕੂਲ ਜਿਹੜੇ ਆ, ਉਹ ਪਹਿਲਾਂ ਇਨਫਰਾਸਟ੍ਰਕਚਰ ਬਣਾਉਂਦੇ ਆ, ਪਹਿਲਾਂ ਗੇਟ ਕੀਪਰ ਤੋਂ ਲੈ ਕੇ ਜਿਹੜਾ ਹੈਗਾ ਵਾ, ਜਿੱਥੇ ਉਹ ਇਨਕੁਆਇਰੀ ਹੁੰਦੀ ਆ, ਪੁੱਛਗਿੱਛ ਕੇਂਦਰ ਬਣਾਉਂਦੇ ਆ, ਉਹਤੋਂ ਬਾਅਦ ਸਾਰੇ ਪੀਅਨ, ਕਲਰਕ, ਫੀਸਾਂ ਕਲੈਕਸ਼ਨ ਕਰਨ ਵਾਲਾ ਵੱਖਰਾ ਸਿਸਟਮ। ਮੈਂ ਕਿਹਾ, ਇਸ ਤਰ੍ਹਾਂ ਦਾ ਸਕੂਲ ਸਿਸਟਮ ਬਣਾ ਕੇ ਤੇ ਫਿਰ ਉੱਥੇ ਲੋਕ ਜਾਂਦੇ ਆ। ਤੇ ਸਾਡੇ ਜਿਹੜੇ ਅਧਿਆਪਕ ਆ, ਉਹ ਤੇ ਸਾਰਾ ਦਿਨ, ਇੱਕ ਅਧਿਆਪਕ ਸਕੂਲ ਦੇ ਵਿੱਚ ਉਹਨੂੰ ਪੀਅਨ ਦਾ ਵੀ ਕੰਮ ਕਰਨਾ ਪੈਂਦਾ, ਉਹਨੂੰ ਮਾਲੀ ਦਾ ਵੀ ਕੰਮ ਕਰਨਾ ਪੈਂਦਾ, ਉਹਨੂੰ ਖਾਣਾ ਬਣਾਉਣ ਵਾਲਾ ਵੀ ਕੰਮ ਕਰਨਾ ਪੈਂਦਾ। ਮੈਂ ਕਿਹਾ, ਸਾਨੂੰ ਤੁਸੀਂ ਇੰਨਾ ਉਲਝਾ ਤਾ ਵਾ ਕਿ ਸਾਡੇ ਕੋਲ ਸਕੂਲ ਦੇ ਵਿੱਚ ਡਾਟਾ ਬੇਸ, ਇੰਨਾ ਡਾਟਾ ਤੁਸੀਂ ਮੰਗਦੇ ਜੇ ਰੋਜ਼ ਕਿ ਅਸੀਂ ਪੀਰੀਅਡ ਲਾਇਆ ਹੁੰਦਾ ਤੇ ਸਾਨੂੰ ਚਿੱਠੀ ਆ ਜਾਂਦੀ ਵੀ ਡਾਟਾ ਇਕੱਠਾ ਕਰਕੇ ਦਿਓ। ਸੋ ਇਸ ਕਰਕੇ ਪ੍ਰੋਬਲਮਸ ਹੈਗੀਆਂ ਵਾ। ਟੀਚਰ ਦਿਓ ਸਕੂਲਾਂ ਨੂੰ, ਅਧਿਆਪਕ ਦਿਓ ਤੇ ਸਕੂਲਾਂ ਦਾ ਕਾਇਆਕਲਪ ਤਾਂ ਹੀ ਹੋ ਸਕਦਾ।
ਨਹੀਂ, ਫਿਲਮ ਦੇ ਵਿੱਚ ਇਹ ਵੀ ਕੁਝ ਵਿਸ਼ਾ ਇਹੋ ਜਿਹਾ ਹੈ?
ਹਾਂਜੀ।
ਜਿਹੜੀ ਇਹ ਫਿਲਮ ਬਣਾਈ ਹੈ।
ਨਹੀਂ, ਇਹਦੇ 'ਚ ਨਾ ਅਧਿਆਪਕ ਨੂੰ ਬਹੁਤ ਸਤਿਕਾਰ ਦਿੱਤਾ ਵਾ, ਇਸ ਕਰਕੇ ਸਾਨੂੰ ਚੰਗਾ ਲੱਗਾ ਵਾ ਕਿ ਜਿਹੜਾ ਅਧਿਆਪਕ ਹੈ ਨਾ ਜੀ, ਉਹ ਨੇਸ਼ਨ ਬਿਲਡਰ ਆ। ਜੇ ਆਪਾਂ ਸਮਾਜ ਦੇ ਵਿੱਚ ਅਧਿਆਪਕ ਦੀ ਰਿਸਪੈਕਟ ਨਹੀਂ ਕਰਦੇ ਤੇ ਸਮਾਜ ਚੰਗੇ ਪਾਸੇ ਨਹੀਂ ਜਾ ਸਕਦਾ।
ਇੱਕ ਗੱਲ ਬੜੀ ਇੰਪੋਰਟੈਂਟ ਹੈ ਜਿਹੜੀ ਸਰ ਨੇ ਕਹੀ ਹੈ। ਪਤਾ ਕੀ ਹੋਇਆ? ਉਸ ਸਮੇਂ ਦੇ ਵਿੱਚ ਇੱਕ ਵੱਡੀ ਪ੍ਰੋਬਲਮ ਸਿਆਸਤ ਦੀ ਇਹ ਦਿੱਕਤ ਆਈ, ਸਰਕਾਰ ਕੋਈ ਵੀ ਹੋਵੇ, ਉਹਨਾਂ ਨੇ ਬਿਨਾਂ ਦੇਖੇ ਬਹੁਤ ਸਾਰੇ ਸਕੂਲ ਅਪਗ੍ਰੇਡ ਕੀਤੇ, ਅਪਗ੍ਰੇਡ ਕੀਤੇ। ਆਹ ਸਰਪੰਚ ਦੀ ਮੰਗ ਹੈ ਜੀ, ਇਹ ਪਿੰਡ ਦੀ ਡਿਮਾਂਡ ਦੀ ਮੰਗ ਹੈ, ਮੁਹੱਲੇ ਦੀ ਡਿਮਾਂਡ ਹੈ, ਅਪਗ੍ਰੇਡ ਕਰ ਦਿਓ। ਉਹਦੇ ਲਈ ਸਟਰਕਚਰ ਹੈ ਨਹੀਂ ਸੀ, ਟੀਚਰ ਹੈ ਨਹੀਂ ਸੀ, ਟੀਚਰਾਂ ਨੇ 6 ਮਹੀਨੇ ਬਾਅਦ ਆਉਣਾ ਸੀ, ਪਰ ਉਸ ਪੀਰੀਅਡ ਵਿੱਚ ਜਿਹੜੇ ਬੱਚੇ ਲੰਘ ਗਏ, ਉਹਨਾਂ ਦਾ ਨੁਕਸਾਨ ਤਾਂ ਹੋ ਗਿਆ ਨਾ। ਸੋ ਇਹ ਮਸਲਾ ਹੈ। ਅਸੀਂ ਵੀ ਜਿਹੜੇ ਲੋਕ ਆ, ਪੇਰੈਂਟਸ ਲੋਕ ਆ, ਅਸੀਂ ਕਦੇ ਨਹੀਂ ਸੋਚਿਆ ਹੈਗਾ ਕਿ ਪਹਿਲਾਂ ਟੀਚਰ ਮੰਗ ਲਈਏ, ਸਹੂਲਤ ਮੰਗ ਲਈਏ। ਅਸੀਂ ਕਹਿੰਦੇ ਸਾਡਾ ਸਕੂਲ 8ਵੀਂ ਔਰ 10ਵੀਂ ਚ ਕਰ ਦਿਓ ਜੀ, ਪ੍ਰਾਇਮਰੀ ਸਕੂਲ ਹੈ, ਇਹਨੂੰ 8ਵੀਂ ਤੱਕ ਕਰ ਦਿਓ ਜੀ। ਸੋ ਅਸੀਂ ਅਪਗ੍ਰੇਡ ਤੇ ਇਹ ਦਿਖਾਉਣ ਦੇ ਮਾਰੇ ਕਿ ਮੇਰੀ ਮੰਤਰੀ ਗੱਲ ਬਹੁਤ ਚੰਗੀ ਬਣਦੀ ਹੈ ਤੇ ਮੈਂ ਅਪਗ੍ਰੇਡ ਕਰਾ ਲਾਂ। ਇਹ ਮਸਲੇ ਨੇ ਸਿੱਖਿਆ ਦਾ ਬੇੜਾ ਗਰਕ ਕੀਤਾ।
ਬਿਲਕੁਲ, ਬਿਲਕੁਲ। ਅਸਲ 'ਚ ਰੂਟ ਕਾਜ਼ ਇਹੋ ਹੀ ਹੈ।
ਠੀਕ ਹੈ ਜੀ।
ਓਕੇ।
ਠੀਕ ਹੈ ਜੀ, thank you.